ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵੇ, ਤ੍ਰਿਸ਼ਨਾ ਨਾ ਬੁਝਾਈ। ਸੋ ਇਸ ਗੁਰਵਾਕ ਨੂੰ ਯਾਦ ਰੱਖਦਾ ਹੋਇਆ ਜੀਵ ਦੁਬਿਧਾ ਆਦਿਕ ਨੂੰ ਤਿਆਗ ਕੇ ਉੱਚ ਅਵਸਥਾ ਦਾ ਭਾਗੀ ਹੋ ਜਾਂਦਾ ਹੈ। ਜੈਸਾ ਗੁਰਵਾਕ ਹੈ। ਜੋ ਤਿਸ ਮਾਰੇ ਸੋਈ ਸੂਰਾ, ਜੋ ਇਸ ਮਾਰੇ ਸੋਈ ਪੂਰਾ, ਜੋ ਇਸ ਮਾਰੇ ਤਿਸੇ ਵਡਿਆਈ, ਜੋ ਇਸ ਮਾਰੇ ਤਿਸ ਕਾ ਦੁਖ ਜਾਈ। ਐਸਾ ਕੋਈ ਦੁਬਿਧਾ ਮਾਰੇ ਗਵਾਵੇ, ਇਸੇ ਮਾਰ ਰਾਜ ਜੋਗ ਕਮਾਵੇ। ਸੋ ਇਸ ਦੁਬਿਧਾ ਨੂੰ ਮਾਰਨ ਕਰਕੇ ਗੁਰੂ ਜੀ ਦਾ ਸਿੱਖ ਅਵਸਥਾ ਹੋਰ ਪੁਰਸ਼ ਜਿਹੜਾ ਇਸ ਸਿੱਖਿਆ ਨੂੰ ਧਾਰਨ ਕਰੇ, ਉਹ ਦੁਨੀਆ ਦੇ ਸੁੱਖ ਮਾਣਦਾ ਹੋਇਆ ਹੀ ਪੂਰਾ ਜੋਗੀ ਹੈ ਤੇ ਪਰਮੇਸ਼ਰ ਦੇ ਚਰਨਾਂ ਦਾ ਭੌਰਾ ਹੋ ਜਾਂਦਾ ਹੈ ਤੇ ਉਹੀ ਜਗਤ ਵਿੱਚ ਵੱਡਾ ਸੂਰਮਾ ਹੈ। ਜਿਨ੍ਹਾਂ ਦੇ ਹਿਰਦਿਆਂ ਵਿੱਚ ਦੁਬਿਧਾ ਸਦਾ ਵੱਸਦੀ ਹੈ, ਉਹਨਾਂ ਦੇ ਘਰਾਂ ਨੂੰ ਗਾਲ ਦਿੰਦੀ ਹੈ। ਮਹਾਰਾਜ ਜੀ ਦੱਸਦੇ ਹਨ। ਦੂਜੇ ਪਾਏ ਬਹੁਤ ਘਰ ਗਾਲੇ, ਰਾਮ ਭਗਤ ਹੈ ਸਦਾ ਸੁਖਾਲੇ। ਜੋ ਜੀਵ ਨੂੰ ਚਾਹੀਦਾ ਹੈ ਕਿ ਦੁਬਿਧਾ ਜਿੱਥੇ ਦਿਲ ਵਿੱਚ ਦੋ ਖਿਆਲ ਜਮ੍ਹਾਂ ਰਹਿੰਦੇ ਹਨ ਦੂ ਨੂੰ ਦੂਰ ਕਰਕੇ ਸਦਾ ਹੀ ਇੱਕ ਰਸ ਵਾਹਿਗੁਰੂ ਦੀ ਭਗਤੀ ਕਰੇ, ਸਦਾ ਹੀ ਮਨ ਨੀਵਾਂ ਤੇ ਪਰਉਪਕਾਰ ਰੱਖੇ ਤੇ ਸਭਨਾਂ ਲੋਕਾਂ ਨਾਲ ਸਦਾ ਪਿਆਰ ਰੱਖੇ ਤੇ ਮੂੰਹੋਂ ਇਸ ਗੁਰਵਾਕ ਨੂੰ ਪੜ੍ਹੇ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਦੂਰ ਪਰਾਇਓ ਮਨ ਕਾ ਮਿਹਰਾ, ਤਾਂ ਮੇਲ ਕੀਓ ਮੇਰੇ ਰਾਜਨ। ਤੇ ਸਭ ਦੁਨੀਆ ਨੂੰ ਆਪਣੇ ਮਿੱਤਰ ਸਮਝੇ ਤੇ ਮੂੰਹੋਂ ਕਹੇ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹ ਪਾਈ। ਰਹਾਉ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨਾਈ। ਜੋ ਪ੍ਰਭੂ ਕੀਨੇ ਸੋ ਭਲ ਮਾਨਿਓ, ਇਹ ਸਮਿਤ ਸਾਧੂ ਤੇ ਪਾਈ। ਸਭ ਮੈ ਰਬ ਰਿਹਾ ਪ੍ਰਭ ਏਕੋ, ਪੇਖ ਪੇਖ ਨਾਨਕ ਵਿਗਸਾਈ। ਕਿ ਸਾਰੀ ਦੁਨੀਆ ਮੇਰੀ ਮਿੱਤਰ ਹੈ, ਹਰੀ ਦਾ ਰੂਪ ਨਜ਼ਰੀਂ ਆਉਂਦਾ ਹੈ। ਯਥਾ ਗੁਰਵਾਕ, ਇਹ ਹਰ ਕਾ ਰੂਪ ਹੈ, ਹਰ ਰੂਪ ਨਜ਼ਰੀਂ ਆਇਆ। ਇਸ ਅਵਸਥਾ ਵਿੱਚ ਪੂਜਾ ਹੋਇਆਂ ਗੁਰਸਿੱਖ ਜੀਵਨ ਮੁਕਤ ਕਰਵਾਉਂਦਾ ਹੈ ਤੇ ਦੁਬਿਧਾ ਉਸ ਦੇ ਨੇੜੇ ਨਹੀਂ ਆਉਂਦੀ। ਜੋ ਜੀਵ ਨੂੰ ਚਾਹੀਏ ਕਿ ਦੁਬਿਧਾ ਦੂਰ ਕਰਕੇ ਵਾਹਿਗੁਰੂ ਨਾਲ ਮਨ ਜੋੜੇ ਤੇ ਸਿੱਧੇ ਜਿੱਥੇ ਕਿਤੇ ਵਾਹਿਗੁਰੂ ਨੂੰ ਵਿਆਪਕ ਸਮਝੇ। ਕਵਿੱਤ। ਦੇਵੋ ਹੀ ਖਿਆਲ ਜਿਸ ਮਨ ਵਿੱਚ ਟਿਕਦੇ ਨੇ, ਉਹਦਾ ਕੰਮ ਕਦੀ ਕੋਈ ਰਾਸ ਨਹੀਂ ਆਵੰਦਾ। ਦਿਲ ਵਿੱਚ ਵੈਰ ਸਦਾ ਰੱਖਦਾ ਹੈ ਆਮ ਨਾਲ, ਦੂਸਰੇ ਦੇ ਤਾਈਂ ਨੁਕਸਾਨ ਹੈ ਪਹੁੰਚਾਵੰਦਾ। ਜਿਨ ਇਸ ਦੁਬਿਧਾ ਨੂੰ ਮਾਰ ਦਿਲੋਂ ਦੂਰ ਕੀਤਾ, ਸੋਈ ਸੂਰਾ ਪੂਰਾ ਇਸ ਜੱਗ ਮੈਂ ਸਦਾਵੰਦਾ। ਤਾਤੇ ਹਰਿ ਭਗਤ ਕਰ ਦੁਬਿਧਾ ਨੂੰ ਦੂਰ ਕਰੋ, ਜਿੱਥੇ ਕਿਥੇ ਰਾਮ ਸਦਾ ਦਿਸੇ ਸੋਭਾ ਪਾਵੰਦਾ। ਦਵੈਖ। ਕਿਸੇ ਆਦਮੀ ਦੇ ਚੰਗੇ ਗੁਣਾਂ ਨੂੰ ਦੇਖ ਕੇ ਜਾਂ ਕਿਸੇ ਪੁਰਸ਼ ਨੂੰ ਧਨਾਢ ਵੇਖ ਕੇ ਮਨ ਵਿੱਚ ਸੜਨਾ ਜਾਂ ਈਰਖਾ ਕਰਨੀ ਹੈ, ਉਸ ਨੂੰ ਦਵੈਖ ਆਖਦੇ ਹਨ। ਕਈ ਆਦਮੀ ਆਪਣੇ ਨਾਲੋਂ ਦੂਸਰਿਆਂ ਨੂੰ ਚੰਗਾ ਦੇਖ ਕੇ ਬੜੇ ਸੜਦੇ ਹਨ ਤੇ ਕਹਿੰਦੇ ਹਨ ਕਿ ਇਹ ਵੀ ਸਾਡੇ ਵਰਗਾ ਗਰੀਬ ਹੁੰਦਾ ਤਾਂ ਠੀਕ ਸੀ। ਇਹ ਕੰਮ ਉਹਨਾਂ ਪੁਰਸ਼ਾਂ ਦਾ ਹੈ ਜੋ ਧਰਮ ਤੋਂ ਗਿਰੇ ਹੋਏ ਹੁੰਦੇ ਹਨ ਤੇ ਈਰਖਾ ਰੂਪੀ ਅਗਨ ਨਾਲ ਦਗਧ ਹੋਏ ਹੋਏ ਹੁੰਦੇ ਹਨ। ਇਸੇ ਵਾਸਤੇ ਇੱਕ ਕਵੀ ਨੇ ਲਿਖਿਆ ਹੈ: ਪਰ ਸੁਖ ਦੇਖੇ ਪੁਰਖ ਜੋ ਜਲੇ, ਸੱਚ ਨਾ ਤਿਸ ਕੇ ਕੁਝ ਭੀ ਪਲੇ। ਉਹੀ ਐਸੇ ਇਹੋ ਜਿਹੇ ਮੰਦੇ ਖਿਆਲ ਚਿਤਵਦੇ ਹਨ ਅਤੇ ਜਿਹੜੇ ਧਰਮੀ ਪੁਰਸ਼ ਹੁੰਦਾ ਹੈ, ਉਹਦੇ ਹਿਰਦੇ ਵਿੱਚ ਹਮੇਸ਼ਾ ਹੀ ਕਰੁਣਾ, ਮੈਤਰੀ, ਮੁਦਿਤਾ, ਅਖੀਜਾ ਆਦਿਕ ਦੈਵੀ ਸੰਪਦਾ ਦੇ ਗੁਣ ਵਸਦੇ ਹਨ ਤੇ ਦੂਸਰੇ ਦੇ ਸੁੱਖ ਨੂੰ ਦੇਖ ਕੇ ਹਮੇਸ਼ਾ ਹੀ ਦਿਲ ਵਿੱਚ ਮੁਦਤ, ਅਗਲੇ ਅਵਸਥਾ ਦੂਸਰੇ ਪੁਰਸ਼ ਦੇ ਗੁਣ ਦੇਖ ਕੇ ਪ੍ਰਸੰਨ ਹੋਣਾ, ਨੂੰ ਧਾਰਨੀ ਕਰੀ ਰੱਖਦਾ ਹੈ ਤੇ ਸਦਾ ਹੀ ਦੂਸਰੇ ਪੁਰਸ਼ ਨੂੰ ਚੰਗਾ ਦੇਖ ਕੇ ਤੇ ਉਸ ਦੇ ਸ੍ਰੇਸ਼ਟ ਗੁਣਾਂ ਨੂੰ ਦੇਖ ਕੇ ਖੁਸ਼ ਹੁੰਦਾ ਹੈ ਤੇ ਗੁਰਬਾਣੀ ਦਾ ਵਿਚਾਰ ਕਰਕੇ ਸੁੱਖ ਲੈਂਦਾ ਹੈ ਤੇ ਪੜ੍ਹਦਾ ਹੈ। ਕਹੁ ਦੀਨੇ ਪਾਟ ਪਟੰਬਰ, ਕਾਹੂ ਪਲੰਗ ਨਿਵਾਰਾ। ਕਹੂ ਗਰੀ ਗੋਦਰੀ ਨਾਹੀ, ਕਹੂ ਖਾਨ ਭਰਾਰਾ। ਐਰਖ ਐਰਖ ਵਾਧੂ ਨਾ ਕੀਜੇ ਰੇ ਮਨ, ਸੁਕਿਰਤ ਕਰ ਕਰ ਲੀਜੇ ਰੇ ਮਨ। ਰਹਾਉ। ਕੁਮਾਰੇ ਏਕ ਜੂ ਮਾਟੀ ਗੂੰਧੀ, ਬਹੁਤ ਬਿਧੀ ਬਨ ਲਾਈ। ਕਹੂ ਮੈਂ ਮੋਤੀ ਮੁਕਤਹਲ, ਕਾਹੂ ਬਿਧ ਲਗਾਈ। ਸਮੂਹ ਸਮੂਹ ਧਨ ਰਾਖਣ ਕੋ ਦੀਆ, ਮੁਗਧ ਕਰੇ ਧਨ ਮੇਰਾ। ਜਮ ਕਾ ਡੰਡ ਮੂੰਡ ਮੈਂ ਲਾਗੀ, ਖਿਨ ਮੈਂ ਕਰੇ ਨਿਵੇਰਾ।
ਹਰਿ ਜਨ ਉਤਮ ਭਗਤ ਸਦਾਵੇ, ਆਗਿਆ ਮਨ ਸੁਖ ਪਾਈ। ਜੋ ਤਿਸ ਭਾਵੇ ਸਤ ਕਰੇ, ਮਾਨੇ ਭਾਣਾ ਮਨ ਵਸਾਈ। ਕਹੇ ਕਬੀਰ ਸੁਣੋ ਰੇ ਸੰਤੋ, ਮੇਰੀ ਮੇਰੀ ਝੂਠੀ। ਚਿਰਗਟ ਫਾਰ ਚਟਾਰਾ ਲੈ ਗਇਓ, ਤਤਰੀ ਤਰੀ ਤਾਗਰੀ ਛੂਟੀ। ਸੋ ਇਸ ਤਰ੍ਹਾਂ ਬਾਣੀ ਦਾ ਵਿਚਾਰ ਕਰਦੇ ਹੋਏ ਧਰਮੀ ਪੁਰਸ਼ ਸਦਾ ਹੀ ਵਾਹਿਗੁਰੂ ਦੇ ਭਾਣੇ ਦੀ ਤੇ ਸਾਖਤ ਰਹਿੰਦਾ ਹੈ। ਪਰ ਜਿਹੜਾ ਪੁਰਸ਼ ਧਰਮ ਤੋਂ ਗਿਰਿਆ ਹੋਇਆ ਹੁੰਦਾ ਹੈ, ਉਹ ਹਮੇਸ਼ਾ ਹੀ ਦੂਸਰੇ ਪੁਰਸ਼ ਨੂੰ ਬਿਪਤਾ ਵਿੱਚ ਫਸਾਈ ਫਸਿਆ ਦੇਖ ਕੇ ਪ੍ਰਸੰਨ ਹੁੰਦਾ ਹੈ। ਵਿਪਰ ਪ੍ਰਸੰਨ ਖਿਰਾਦ ਤੇ ਔਰ ਮੋਦ ਘਨ ਬੈਨ। ਸਾਧ ਸੁਖੀ ਪਰ ਹਿਤ ਵੇਖੇ, ਸਠ ਪਰ ਬਿਪਤਾ ਚੈਨ। ਜੈਸੇ ਸਾਖੀ ਹੈ ਕਿ ਇੱਕ ਜ਼ਿਮੀਂਦਾਰ ਹਮੇਸ਼ਾ ਹੀ ਘਰ ਕਿਰਤ ਬਿਰਤ ਕਰਦਾ ਸੀ, ਪਰ ਤਾਂ ਵੀ ਗਰੀਬ ਰਹਿੰਦਾ ਸੀ। ਸੋ ਇੱਕ ਦਿਨ ਘਰੋਂ ਅੱਕ ਕੇ ਬਾਹਰ ਚਲਾ ਗਿਆ। ਇੱਕ ਸੰਨਿਆਸੀ ਸਾਧੂ ਦੇ ਦਰਸ਼ਨ ਹੋਏ ਤਾਂ ਉਸ ਪਾਸ ਆਪਣੀ ਗਰੀਬੀ ਦਾ ਹਾਲ ਵਰਣਨ ਕੀਤਾ, ਤਾਂ ਉਹਨਾਂ ਨੇ ਦਇਆ ਕਰਕੇ ਉਸ ਨੂੰ ਇੱਕ ਦਲ ਮਟਕਾ ਦਿੱਤਾ ਤੇ ਕਿਹਾ ਕਿ ਜਦੋਂ ਤੈਨੂੰ ਕਿਸੇ ਚੀਜ਼ ਦੀ ਲੋੜ ਹੋਵੇ, ਇਸ ਨੂੰ ਜ਼ਮੀਨ 'ਤੇ ਸੁੱਟ ਕੇ ਮੰਗ ਲਵੀਂ, ਉਹ ਹੀ ਚੀਜ਼ ਤੈਨੂੰ ਮਿਲ ਜਾਵੇਗੀ, ਪਰ ਤੇਰੇ ਸ਼ਰੀਕ ਦੇ ਘਰ ਦੂਣੀ ਜਾਵੇਗੀ। ਤਾਂ ਉਸ ਨੇ ਉਸ ਉਹ ਮਣਕਾ ਲਿਆ ਤੇ ਆਪਣੇ ਘਰ ਰੱਖ ਲਿਆ ਤੇ ਉਸ ਕੋਲੋਂ ਮੰਗੇ ਕੁਝ ਵੀ ਨਾ। ਕੁਛ ਚਿਰ ਵਾਸਤੇ ਆਪ ਕਾਰ ਵਿਹਾਰ ਕਰਨ ਲਈ ਘਰ ਤੋਂ ਬਾਹਰ ਕਿਸੇ ਜਗ੍ਹਾ ਚਲਿਆ ਗਿਆ। ਆਪਣੀ ਇਸਤਰੀ ਨੂੰ ਕਹਿ ਗਿਆ ਕਿ ਇਸ ਮਣਕੇ ਕੋਲੋਂ ਕੁਛ ਨਾ ਮੰਗੀਂ। ਇੱਕ ਦਿਨ ਇਸਤਰੀ ਨੂੰ ਬਹੁਤ ਹੀ ਰੁਪਏ ਦੀ ਲੋੜ ਪਈ ਤੇ ਮਣਕਾ ਸੁੱਟ ਕੇ ਰੁਪਏ ਮੰਗੇ, ਤਾਂ ਜਿਤਨੇ ਰੁਪਏ ਉਸ ਨੂੰ ਮਿਲੇ, ਉਸ ਤੋਂ ਦੂਣੇ ਉਸ ਦੇ ਸ਼ਰੀਕਾਂ ਨੂੰ ਮਿਲ ਗਏ। ਇਸੇ ਤਰ੍ਹਾਂ ਇਸਤਰੀ ਕਈ ਵੇਰ ਚੀਜ਼ਾਂ ਵਸਤਾਂ ਮੰਗਦੀ ਤੇ ਸ਼ਰੀਕਾਂ ਦੇ ਘਰ ਦੂਣੀਆਂ ਪੁੱਜ ਜਾਂਦੀਆਂ। ਪਰ ਜਦ ਜ਼ਿਮੀਂਦਾਰ ਘਰ ਆਇਆ ਤਾਂ ਘਰ ਦਾ ਹਾਲ ਦੇਖ ਕੇ ਸ਼ਰੀਕਾਂ ਦਾ ਹਾਲ ਧਨ ਦੇ ਵਧਣ ਦਾ ਕਾਰਨ ਦੇਖ ਕੇ ਬਹੁਤ ਈਰਖਾ ਵਿੱਚ ਗੱਜ ਹੋਇਆ ਤੇ ਦਲ ਮਣਕੇ ਨੂੰ ਸੁੱਟ ਕੇ ਕਹਿਣ ਲੱਗਾ। ਹੇ ਸਿਵਾ ਦੇ ਦਲਾ, ਮੇਰੇ ਬੂਹੇ ਦੇ ਅੱਗੇ ਇੱਕ ਖੂਹ ਲੱਗ ਜਾਵੇ। ਸੋ ਸ਼ਰੀਕਾਂ ਦੇ ਬੂਹੇ ਅੱਗੇ ਦੋ ਖੂਹ ਲੱਗ ਗਏ। ਫਿਰ ਕਹਿਣ ਲੱਗਾ ਕਿ ਹੇ ਦਲ, ਸਾਡੀ ਇੱਕ ਅੱਖ ਬੰਦ ਹੋ ਜਾਏ। ਸੋ ਸ਼ਰੀਕ ਸਾਰੇ ਅੰਨ੍ਹੇ ਹੋ ਗਏ। ਤੇ ਫਿਰ ਕਿਹਾ ਕਿ ਹੇ ਦਲ, ਸਾਡਾ ਘਰ ਨਿੱਘਰ ਜਾਏ। ਸ਼ਰੀਕਾਂ ਦੇ ਘਰ ਵੀ ਨਿੱਘਰ ਗਏ ਤੇ ਅੱਖਾਂ ਤੋਂ ਅੰਨ੍ਹੇ ਹੋਣ ਕਰਕੇ ਖੂਹਾਂ ਵਿੱਚ ਡਿੱਗ ਕੇ ਮਰ ਗਏ। ਖੂਹਾਂ ਦੇ ਮਣ ਅਜੋਏ ਬੱਝੀ ਨਹੀਂ ਸੀ। ਤਾਂ ਉਹ ਦਵੈਖੀ ਪੁਰਸ਼ ਬੜਾ ਖੁਸ਼ ਹੋਇਆ। ਸੋ ਮੂਰਖ ਆਦਮੀ ਪਰਾਈ ਅਵਸਥਾ ਦੂਸਰੇ 'ਤੇ ਬਿਪਤਾ ਪਾ ਕੇ ਬੜਾ ਸੁੱਖ ਸਮਝਦਾ ਹੈ।
ਸੋ ਇਸ ਦਵੈਖ ਬੜੀ ਬਲਾ ਹੈ, ਇਸ ਤੋਂ ਸਦਾ ਬਚਣਾ ਚਾਹੀਦਾ ਹੈ। ਜੋ ਨਹੀਂ ਬਚੇਗਾ ਸੋ ਮਗਰੋਂ ਪਸ਼ਚਾਤਾਪ ਕਰੇਗਾ। ਜੈਸੇ ਇੱਕ ਕਵੀ ਨੇ ਲਿਖਿਆ ਹੈ। ਪਰ ਸੁਖ ਦੇਖ ਪੁਰਖ ਜੋ ਜਲੇ, ਪਰ ਦੁਖ ਲਾਭ ਸਮਝ ਕਰ ਚਲੇ। ਸੋ ਸੁਖੀਆ ਨਾ ਕਦਹੀ ਹੋਏ, ਦਵੈਖ ਬਲਾ ਵਿੱਚ ਪਵੇ ਨਾ ਕੋਇ। ਦੋਹਰਾ। ਦਵੈਖ ਬਿਖ ਤੇ ਖਾਧਿਆਂ ਵਿਪਤ ਮੌਤ ਲੈ ਘੇਰ। ਜਿਸ ਵਿੱਚ ਔਗਣ ਹੋਏ ਇਹ ਉਸਨੂੰ ਬਿਪਤਾ ਢੇਰ। ਸੋ ਪੁਰਖ ਨੂੰ ਚਾਹੀਦਾ ਹੈ ਕਿ ਦਵੈਖ ਬਲਾ ਤੋਂ ਸਦਾ ਹੀ ਬਚਿਆ ਰਹੇ। ਮਿੱਤ। ਕਈਆਂ ਦੇ ਖਿਆਲ ਰਾਤ ਦਿਨ ਐਸੇ ਰਹਿੰਦੇ ਭਈ ਇਹ ਇਉਂ ਸੋਹਣਾ ਨਰ ਜੱਗ ਵਿੱਚ ਹੈ ਸਦਾਵਦਾ। ਦਿੱਤੀ ਵਡਿਆਈ ਰੱਬ ਕਾਹਨੂੰ ਏਸ ਨਰ ਨਰ ਤਾਈਂ। ਹੁੰਦਾ ਜੇ ਕੰਗਾਲ ਮੇਰਾ ਮਨ ਸੁਖ ਪਾਵਦਾ। ਦਿਲ ਵਿੱਚ ਸੋਚ ਬੰਦੇ ਈਰਖਾ ਨੂੰ ਛੱਡ ਦਿਲੋਂ, ਚੋਜ ਕਰਤਾਰ ਕਰੇ ਜੈਸਾ ਉਸ ਭਾਵਦਾ। ਕਿਸੇ ਨੂੰ ਕੰਗਾਲ ਅਤੇ ਕਿਸੇ ਤਾਈਂ ਸਾਹ ਕੀਤਾ, ਤਾਤੇ ਸਭ ਜਾਣੋ ਮਿੱਤ ਭਗਤ ਇਹੋ ਚਾਵਦਾ। ਡਰ। ਮਾਨਸ ਜਨਮ ਧਾਰ ਕੇ ਆਪਣੇ ਕਰਤਾ ਹਰਤਾ ਪਰਮਾਤਮਾ ਨੂੰ ਯਾਦ ਕਰਦਿਆਂ ਹੋਇਆਂ ਜੋ ਉਸ ਦਾ ਭਉ ਮਨ ਵਿੱਚ ਰੱਖਣਾ ਹੈ, ਉਸ ਦਾ ਨਾਮ ਡਰ ਕਿਹਾ ਜਾਂਦਾ ਹੈ। ਡਰ ਬੜੀ ਭਾਰੀ ਤਾਕਤ ਹੈ। ਡਰ ਦੇ ਨਾਲ ਹੀ ਸਭ ਕੰਮ ਚੱਲਦੇ ਹਨ। ਦੇਖੋ, ਵਾਹਿਗੁਰੂ ਨੇ ਹਰ ਇੱਕ ਆਦਮੀ ਨੂੰ ਦੂਜੇ ਦੇ ਮਾਤਹਿਤ ਕਰ ਦਿੱਤਾ ਹੈ ਤੇ ਹਰ ਇੱਕ ਆਪ ਤੋਂ ਵੱਡੇ ਦੇ ਹੁਕਮ ਵਿੱਚ ਰਹਿੰਦਾ ਹੋਇਆ ਡਰ ਕਰਕੇ ਸਭ ਕੰਮ ਅੱਛੀ ਤਰ੍ਹਾਂ ਕਰਦਾ ਹੈ। ਜੇ ਮਾਤਹਿਤ ਕੰਮ ਕਰਨ ਵਾਲੇ ਆਦਮੀ ਡਰ ਕੇ ਨਾ ਕੰਮ ਕਰਨ ਤਾਂ ਕੋਈ ਕੰਮ ਵੀ ਨਾ ਹੋ ਸਕੇ। ਇਸੇ ਤਰ੍ਹਾਂ ਜਮਾਂ ਦੇ ਡਰ ਕਰਕੇ ਜੀਵ ਸ੍ਰੇਸ਼ਟ ਕਰਮ ਕਰਦੇ ਹਨ ਤਾਂ ਕਿ ਜਮਾਂ ਦੇ ਤੋਂ ਬਚ ਜਾਈਏ। ਜਨਮ ਮਰਨ ਦੇ ਡਰ ਤੋਂ ਬਚਣ ਲਈ ਜੀਵ ਪਰਮੇਸ਼ਰ ਦੀ ਭਗਤੀ ਕਰਦੇ ਹਨ। ਜਿਹੜੇ ਪੁਰਸ਼ ਆਤਮਿਕ ਬਲ ਕਰਕੇ ਦੁਨਿਆਵੀ ਪੁਰਸ਼ਾਂ ਤੋਂ ਆਜ਼ਾਦ ਹਨ, ਉਹ ਨਿਰੰਕਾਰ ਦਾ ਡਰ ਕਰਕੇ ਤਰ ਜਾਂਦੇ ਹਨ। ਸੋ ਡਰ ਬੜੀ ਡਰਾਉਣੀ ਸ਼ਕਤੀ ਹੈ। ਜੇ ਡਰ ਨਾ ਹੋਵੇ ਤਾਂ ਦੁਨੀਆਂ ਦੇ ਲੋਕ ਇੱਕ ਦੂਜੇ ਨੂੰ ਕੁਛ ਨਾ ਸਮਝਣ। ਦੇਖੋ, ਹਾਥੀ ਅੰਕੁਸ਼ ਦੇ ਡਰ ਕਰਕੇ ਹਰ ਇੱਕ ਕੰਮ ਕਰਦਾ ਹੈ। ਜੋ ਜੀਵਾਂ ਦਾ ਸਿਰ 'ਤੇ ਧਾਰਮਿਕ ਡਰ ਨਾ ਹੋਵੇ ਅਥਵਾ ਧਾਰਮਿਕ ਕੁੰਡਾ ਨਾ ਹੋਵੇ ਤਾਂ ਇਹ ਕਦੀ ਗੁਰੂ ਪੀਰ ਦਾ ਡਰ ਨਾ ਰੱਖਣ ਤੇ ਮਾਨਸ ਜਨਮ ਦਾ ਕੁਝ ਵੀ ਲਾਭ ਨਾ ਪ੍ਰਾਪਤ ਕਰ ਸਕਣ। ਡਰ ਨੂੰ ਹਿਰਦੇ ਵਿੱਚ ਵਸਾਉਂਦਿਆਂ ਹੋਇਆਂ ਜੀਵ ਨੂੰ ਹੁਕਮ ਮੰਨਣ ਦੀ ਬਾਦੀ ਹੈ ਪੈ ਜਾਂਦੀ ਹੈ ਤੇ ਹਿਰਦੇ ਵਿੱਚ ਵਾਹਿਗੁਰੂ ਦਾ ਡਰ ਵਸਣ ਕਰਕੇ ਜਨਮ ਮਰਨ ਦਾ ਡਰ ਦੂਰ ਹੋ ਜਾਂਦਾ ਹੈ। ਜੈਸੇ ਸਾਹਿਬ ਦੱਸਦੇ ਹਨ, ਡੱਡਾ ਡਰ ਉਪਜੇ ਡਰ ਜਾਈ, ਤਾਂ ਡਰ ਮੈਂ ਡਰ ਰਿਹਾ ਸਮਾਈ। ਜੋ ਡਰ ਡਰੇ ਤਾਂ ਫਿਰ ਡਰ ਲਾਗੇ, ਨਿਡਰ ਹੁਆ ਡਰ ਔਰ ਹੋਏ ਭਾਗੇ। ਡਰ ਡਰ ਮਰਤੇ ਜਬ ਜਾਨੀਏ ਦੂਰ, ਡਰ ਚੁਕਾ ਦੇਖੀਏ ਭਰਪੂਰ। ਇਹਨਾਂ ਗੁਰ ਪ੍ਰਮਾਣਾਂ ਤੋਂ ਸਿੱਧ ਹੁੰਦਾ ਹੈ ਕਿ ਵਾਹਿਗੁਰੂ ਦਾ ਡਰ ਦਿਲ ਵਿੱਚ ਪੈਦਾ ਹੋਣ ਕਰਕੇ ਜਨਮ ਮਰਨ ਦੇ ਡਰ ਤੋਂ ਬਚਿਆ ਜਾਈਦਾ ਹੈ। ਜੇ ਜੀਵ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਨਾ ਸਮਝੇ ਤਾਂ ਜੀਵ ਹੋਰਨਾਂ ਡਰਾਂ ਨਾਲ ਹੀ ਮਰਦਾ ਰਹਿੰਦਾ ਹੈ। ਸੋ ਵਾਹਿਗੁਰੂ ਦਾ ਡਰ ਰੱਖਣਾ ਅਵੱਸ ਹੈ। ਡਰ ਰੱਖਦਾ ਹੋਇਆ ਜੀਵ ਉਰੇ ਨਹੀਂ ਉਰੇ ਨਹੀਂ ਰਹਿੰਦਾ, ਸਗੋਂ ਖਸਮ ਨਾਲ ਅਭੇਦ ਹੋ ਜਾਂਦਾ ਹੈ। ਜੈਸੇ ਗੁਰੂ ਜੀ ਦੱਸਦੇ ਹਨ, ਏਕ ਨੇਹੀ ਚਾਕਰੀ ਜਿਤ ਭਉ ਖਸਮ ਨ ਜਾਏ, ਨਾਨਕ ਸੇਵ ਕਾਢੀਏ ਜੇ ਸੇਤੀ ਖਸਮ ਸਮਾਏ। ਇਹ ਡਰ ਕਰਕੇ ਜੀਵ ਵਾਹਿਗੁਰੂ ਦੇ ਚਰਨਾਂ ਨਾਲ ਅਭੇਦ ਹੁੰਦਾ ਹੋਇਆ ਸਦਾ ਲਈ ਪਰਮਾਤਮਾ ਦੇ ਚਰਨਾਂ ਦੀ ਮੌਜ ਦਾ ਆਨੰਦ ਲੈਂਦਾ ਹੈ ਤੇ ਸਦਾ ਹੀ ਗਿਆਨ ਅਵਸਥਾ ਵਿੱਚ ਮਗਨ ਰਹਿ ਕੇ ਆਮ ਡਰ ਦੇ ਡਰ ਜੋ ਕਿ ਧਰਮ ਤੋਂ ਪਤਿਤ ਕਰਨ ਵਾਲਾ ਹੋਵੇ, ਉਸ ਤੋਂ ਕਦੀ ਨਹੀਂ ਡਰਦਾ ਤੇ ਨਾ ਕਿਸੇ ਨੂੰ ਡਰਾਉਂਦਾ ਹੈ। ਭੈ ਕਹੋ ਕੋ ਦੇਤ ਨਾਹੀ ਨਾਹੀ ਭੈ ਮਾਨਤ ਆਨ, ਕਹੋ ਨਾਨਕ ਸੁਣੀਏ ਰੇ ਮਨਾ ਗਿਆਨੀ ਤਾਹਿ ਵਖਾਨ। ਸੋ ਹਰ ਇੱਕ ਜੀਵ ਨੂੰ ਚਾਹੀਦਾ ਹੈ ਕਿ ਵਾਹਿਗੁਰੂ ਦਾ ਡਰ ਰੱਖੇ ਤੇ ਸਦਾ ਹੀ ਭਜਨ ਬੰਦਗੀ ਵਿੱਚ ਸਮਾਂ ਬਤੀਤ ਕਰੇ ਤੇ ਜਨਮ ਮਰਨ ਦਾ ਗੇੜ ਕੱਟ ਕੇ ਮੁਕਤ ਹੁੰਦਾ ਹੋਇਆ ਪਰਮਾਤਮਾ ਦੇ ਚਰਨਾਂ ਦਾ ਆਨੰਦ ਲਵੇ ਤੇ ਮੂੰਹੋਂ ਕਹੇ, ਕਬੀਰ ਸੁਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੇ ਪ੍ਰਸਾਦ, ਚਰਨ ਕਮਲ ਕੀ ਮੌਜ ਮੈਂ ਰਹੋ ਅੰਤ ਔਰ ਆਦਿ। ਕਬੀਰ ਚਰਨ ਕਮਲ ਦੀ ਮੌਜ ਕੋ ਕਹੇ ਕੈਸੇ ਅਨੁਮਾਨ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਮਾਨ। ਕੁਕਰਮਾਂ ਦੇ ਫਲ ਭੋਗਣ ਦਾ ਡਰ ਕੇਵਲ ਭਰਮਰਾ ਤੇ ਵਿਸ਼ਈ ਪੁਰਸ਼ਾਂ ਨੂੰ ਹੁੰਦਾ ਹੈ। ਗੁਰਮੁਖ ਸਦਾ ਹੀ ਨਿਰਭਜ ਪਦ ਨੂੰ ਪ੍ਰਾਪਤ ਹੋ ਕੇ ਆਨੰਦ ਰਹਿੰਦੇ ਹਨ। ਸੋ ਡਰ ਜੇ ਪਾਪ ਕਮਾਵਦਾ ਧਰਮੀ ਮੁਖ ਸੇਤ, ਤੂੰ ਸੱਚਾ ਆਪ ਨਿਆਉ ਸੱਚ ਤਾਂ ਡਰੀਏ ਕੇਤ। ਸਭ ਕਰੇ ਜਿਨ ਗੁਰ ਪਰਸਾਦਾ ਸੋ ਕਾਹੇ ਕੋ ਡਰਾਂਦਾ ਜੀਉ। ਉਹ ਅਬਿਨਾਸੀ ਰਾਇਆ। ਨਿਰਭਉ ਸੰਗੀ ਤੁਮਾਰੇ ਵਾਸਤੇ ਇਹੋ ਡਰਨ ਕਹਾ ਤੇ ਆਇਆ।
ਹਰਿ ਵੇਖੇ ਸੁਣੇ ਨਿਤ ਸਭ ਕੁਛ ਮੇਰੀ ਜਿੰਦੜੀਏ, ਸੋ ਡਰੇ ਜਿਨ ਪਾਪ ਕਮਾਤੇ ਰਾਮ। ਜਿਸ ਅੰਤਰ ਹਿਰਦਾ ਸੁਧ ਹੈ ਮੇਰੀ ਜਿੰਦੜੀਏ, ਤਿਨ ਜਨ ਸਭ ਡਰ ਸੁੱਟੇ ਘੱਤੇ ਰਾਮ। ਸੋ ਇਹਨਾਂ ਪ੍ਰਮਾਣਾਂ ਤੋਂ ਸਿੱਧ ਹੁੰਦਾ ਹੈ ਕਿ ਵਾਹਿਗੁਰੂ ਦੇ ਪਿਆਰੇ ਵਾਹਿਗੁਰੂ ਦਾ ਭੈ ਰੱਖਦੇ ਹੋਏ ਅਭੈ ਪਦਵੀ ਪਾ ਕੇ ਵਾਹਿਗੁਰੂ ਦਾ ਭੈ ਨਹੀਂ ਵਿਸਾਰਦੇ, ਡਰ ਹੋ ਜਾਂਦੇ ਹਨ ਤੇ ਜੀਵਨ ਪਦਵੀ ਪਾ ਕੇ ਜੀਵਨ ਪਦਵੀ ਹਰ ਇੱਕ ਦੇ ਹਰ ਇੱਕ ਕੇ ਦਾਸ ਜਿਨ ਮਿਲਿਆ ਆਤਮ ਪ੍ਰਗਾਸ, ਸਦਾ ਸੁੱਖ ਨੂੰ ਭੋਗਦੇ ਹਨ। ਤੇ ਜੋ ਹਰ ਇੱਕ ਜੀਵ ਨੂੰ ਚਾਹੀਏ ਕਿ ਅਗਿਆਨ ਅਵਸਥਾ ਪਾਮਰ ਪੂਣਾ ਛੱਡ ਕੇ ਸਤਿਗੁਰੂ ਜੀ ਦੇ ਚਰਨਾਂ ਦੀ ਓਟ ਲੈ ਕੇ ਆਪਣੇ ਆਪ ਨੂੰ ਸਵਾਰ ਲਵੇ। ਜਿਨ੍ਹਾਂ ਸੱਚੀ ਆਸ ਆਸ ਕੀ ਹੈ ਕੀਤੀ ਕਰਤਾਰ ਸੰਦੀ, ਵਾਹਿਗੁਰੂ ਦਾ ਡਰ ਮਨਾਂ ਵਿੱਚ ਸਦਾ ਜਾਣਿਆ। ਰਾਤ ਦਿਨੇ ਰੱਟੇ ਬੈਨ ਹਰੀ ਜਪ ਲਵੇ ਚੈਨ, ਦੂਸਰਾ ਖਿਆਲ ਮਨ ਵਿੱਚ ਨਹੀਂ ਆਣਿਆ। ਜਿਨ੍ਹਾਂ ਡਰ ਰੱਖਿਆ ਨਾ ਕਦੀ ਕਰਤਾਰ ਸੰਦਾ, ਜਨਮ ਮਰਨ ਸੰਦਾ ਲੰਮਾ ਤਾਣਾ ਤਾਣਿਆ। ਪਰੰਤੂ ਜਿਨ੍ਹਾਂ ਨਾਮ ਜਪ ਡਰ ਮਨ ਰੱਖਿਆ ਹੈ, ਕਰਤਾ ਭਗਤ ਹਰਿ ਚਰਨ ਸਮਾਣਿਆ। ਇੱਥੋਂ ਹੁਣ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ਼ ਕਰਨਾ। ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਨਾਮ ਦੀ ਦਾਤ ਬਖਸ਼ਣੀ, ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।